ਇੱਕ ਕੋਬਰਾ ਸੱਪ ਨੂੰ ਬੇਟਿਆਂ ਦੇ ਵੱਲੋਂ ਘਰ ਦੇ ਵਿੱਚ ਲਿਆਂਦਾ ਜਾਂਦਾ ਤੇ ਜਦੋਂ ਬਾਪ ਸੌਂ ਰਿਹਾ ਸੀ ਤਾਂ ਉਸੇ ਵਕਤ ਬੇਟੇ ਉਸ ਸੱਪ ਨੂੰ ਬਾਪ ਦੇ ਕੋਲ ਲੈ ਕੇ ਆਉਂਦੇ ਨੇ। ਉਹਨਾਂ ਦੇ ਦੁਆਰਾ ਪਹਿਲਾਂ ਇਹ ਵੀ ਕਨਫਰਮ ਕਰ ਲਿਆ ਗਿਆ ਸੀ ਕਿ ਇਹ ਸੱਪ ਦੇ ਵਿੱਚ ਜ਼ਹਿਰ ਮੌਜੂਦ ਆ, ਕੀ ਇਹ ਸੱਪ ਜ਼ਹਿਰੀਲਾ ਹੈ ਜਾਂ ਨਹੀਂ। ਉਹ ਸੱਪ ਵਾਕਈ ਜ਼ਹਿਰੀਲਾ ਵੀ ਸੀ ਤੇ ਉਸੇ ਤੋਂ ਬਾਅਦ ਬੇਟਿਆਂ ਦੇ ਵੱਲੋਂ ਪਿਤਾ ਦੇ ਪੈਰ ਦੇ ਵਿੱਚ ਉਸਦਾ ਡੰਗ ਮਰਵਾ ਦਿੱਤਾ ਜਾਂਦਾ। ਫਿਰ ਬੇਟੇ ਇੰਤਜ਼ਾਰ ਕਰਨ ਲੱਗ ਗਏ ਕਿ ਪਿਤਾ ਦੀ ਮੌਤ ਕਦੋਂ ਹੋਊਗੀ, ਪਰ ਪਿਤਾ ਜ਼ਿਆਦਾ ਸਟਰੋਂਗ ਸੀ, ਉਹਦੀ ਇਮਿਊਨਿਟੀ ਜ਼ਿਆਦਾ ਸਟਰੋਂਗ ਸੀ, ਜਿਸ ਵਜ੍ਹਾ ਦੇ ਕਾਰਨ ਉਸ ਨੂੰ ਕੁਝ ਉਲਟੀਆਂ ਵਗੈਰਾ ਲੱਗਦੀਆਂ ਨੇ, ਤਾਪ ਵਗੈਰਾ ਚੜ੍ਹਦਾ, ਪਰ ਉਹ ਸੱਪ ਦਾ ਜ਼ਹਿਰ ਉਸ ਤੇ ਜ਼ਿਆਦਾ ਅਸਰ ਨਹੀਂ ਕਰ ਪਾਉਂਦਾ, ਜਿਸ ਵਜ੍ਹਾ ਦੇ ਕਾਰਨ ਅਗਲੇ ਕਈ ਦਿਨਾਂ ਤੱਕ ਉਹ ਜਿੰਦਾ ਰਹਿੰਦਾ। ਇਹ ਤਰੀਕ ਸੀ 15 ਅਕਤੂਬਰ 2025 ਦੀ ਤੇ ਇਸ ਤੋਂ ਬਾਅਦ ਤਰੀਕ ਆਉਂਦੀ ਹੈ 22 ਅਕਤੂਬਰ 2025 ਦੀ। ਇਸ ਦਿਨ ਬੇਟੇ ਫਿਰ ਤੋਂ ਸੋਚਦੇ ਨੇ ਕਿ ਪਹਿਲੇ ਸੱਪ ਨੇ ਤਾਂ ਕੋਈ ਕੰਮ ਨਹੀਂ ਕੀਤਾ, ਤਾਂ ਕਿਉਂ ਨਾ ਦੁਬਾਰਾ ਤੋਂ ਪਿਤਾ ਨੂੰ ਸੱਪ ਤੋਂ ਕਟਵਾਇਆ ਜਾਵੇ। ਤਾਂ ਉਹਨਾਂ ਦੇ ਦੁਆਰਾ ਫਿਰ ਤੋਂ ਇੱਕ ਸੱਪ ਦਾ ਇੰਤਜ਼ਾਮ ਕੀਤਾ ਜਾਂਦਾ ਤੇ ਇਸ ਵਾਰ ਉਹਨਾਂ ਦੇ ਦੁਆਰਾ ਇੱਕ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਸੱਪ, ਜਿਹਨੂੰ ਕਿ ਰੈਟਲ ਸਨੇਕ ਕਿਹਾ ਜਾਂਦਾ, ਉਹ ਲੈ ਕੇ ਆਇਆ ਜਾਂਦਾ ਤੇ ਕਿਹਾ ਜਾਂਦਾ ਕਿ ਇਸ ਸੱਪ ਦੇ ਡੱਸਣ ਤੋਂ ਬਾਅਦ ਆਦਮੀ ਕੁਝ ਘੰਟੇ ਹੀ ਜਿਉਂਦਾ ਰਹਿ ਪਾਉਂਦਾ ਤੇ ਕੱਟਣ ਤੇ ਤੁਰੰਤ ਬਾਅਦ ਆਦਮੀ ਨੂੰ ਲਕਵਾ ਮਾਰ ਜਾਂਦਾ। ਤੇ ਫਿਰ ਰਾਤ ਦੇ ਸਮੇਂ ਹੀ ਇਹ ਬੇਟੇ ਫਿਰ ਤੋਂ ਬਾਪ ਦੇ ਕੋਲ ਜਾਂਦੇ ਨੇ ਤੇ ਉਸਦੇ ਕੰਨ ਦੇ ਨੀਚੇ ਧੌਣ ਦੇ ਕੋਲ ਸੱਪ ਤੋਂ ਡਸਵਾਇਆ ਜਾਂਦਾ। ਫਿਰ ਇੰਤਜ਼ਾਰ ਕਰਦੇ ਨੇ ਕਿ ਕੁਝ ਸਮਾਂ ਨਿਕਲ ਜੇ ਤੇ ਜਦੋਂ ਕੁਝ ਸਮਾਂ ਨਿਕਲਦਾ ਤਾਂ ਉਹ ਬਾਪ ਨੂੰ ਚੱਕਦੇ ਨੇ ਤੇ ਹਸਪੀਟਲ ਵਿੱਚ ਲੈ ਕੇ ਜਾਂਦੇ ਨੇ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ। ਤੇ ਇਸ ਤਸਵੀਰ ਦੇ ਵਿੱਚ ਤੁਸੀਂ ਉਸ ਰੈਟਲ ਸਨੇਕ ਨੂੰ ਦੇਖ ਵੀ ਪਾ ਰਹੇ ਹੋਵੋਗੇ। ਤੇ ਫਿਰ ਬੇਟਿਆਂ ਵੱਲੋਂ ਘਰ ਆ ਕੇ ਕਿਹਾ ਜਾਂਦਾ ਕਿ ਪਿਤਾ ਨੂੰ ਸੱਪ ਨੇ ਰਾਤ ਦੇ ਸਮੇਂ ਕੱਟ ਲਿਆ ਸੀ, ਜਿਸ ਵਜ੍ਹਾ ਦੇ ਕਾਰਨ ਉਸ ਦੀ ਮੌਤ ਹੋ ਗਈ। ਤੇ ਲੋਕਾਂ ਦੇ ਦੁਆਰਾ ਵੀ ਇਹ ਗੱਲ ਮੰਨ ਲਈ ਜਾਂਦੀ ਹੈ ਕਿ ਸ਼ਾਇਦ ਪਿਤਾ ਦੀ ਮੌਤ ਰਾਤ ਦੇ ਸਮੇਂ ਸੱਪ ਦੇ ਡੱਸਣ ਦੀ ਵਜ੍ਹਾ ਕਰਕੇ ਹੋਈ ਆ, ਕਿਉਂਕਿ ਇਹ ਇਲਾਕਾ ਵੀ ਸੱਪਾਂ ਵਾਲਾ ਸੀ, ਜਾਣੀ ਕਿ ਜੰਗਲੀ। ਪਰ ਇਹ ਸਭ ਕੁਝ ਕਰਨ ਦੇ ਪਿੱਛੇ ਦੀ ਕਹਾਣੀ ਤੇ ਰੀਜਨ ਤੁਹਾਡੀ ਰੂਹ ਕੰਬਾ ਕੇ ਰੱਖ ਦੂਗਾ। ਤੇ ਦੂਸਰੀ ਗੱਲ ਕਿ ਇਹ ਬੇਟੇ ਆਖਰਕਾਰ ਫੜੇ ਕਿਸ ਤਰੀਕੇ ਨਾਲ ਗਏ ਤੇ ਉਹਨਾਂ ਨੇ ਇੰਜ ਆਪਦੇ ਪਿਤਾ ਦੇ ਨਾਲ ਕੀਤਾ ਕਿਉਂ? ਦਰਅਸਲ ਤਾਮਿਲਨਾਡੂ ਦੀ ਤ੍ਰਿਵੱਲਮ ਡਿਸਟ੍ਰਿਕਟ ਤੇ ਇੱਥੇ ਹੀ ਗਣੇਸ਼ ਨਾਂ ਦਾ 56 ਸਾਲਾਂ ਦਾ ਇੱਕ ਆਦਮੀ ਆਪਦੇ ਦੋ ਬੇਟਿਆਂ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਰਹਿੰਦਾ ਸੀ। ਤੇ ਗਣੇਸ਼ ਗਵਰਨਮੈਂਟ ਗਰਲ ਸਕੂਲ ਦੇ ਵਿੱਚ ਇੱਕ ਲੈਬ ਅਸਿਸਟੈਂਟ ਦਾ ਕੰਮ ਕਰਦਾ ਸੀ। ਗਣੇਸ਼ ਦੇ ਦੋ ਬੇਟੇ ਸੀ, ਮੋਹਨਰਾਜ ਤੇ ਹਰੀਕਰਨ, ਤੇ ਦੋਨੋਂ ਹੀ ਆਪਦੇ ਪਰਿਵਾਰਾਂ ਦੇ ਨਾਲ ਖੁਸ਼ ਵੀ ਸੀ ਤੇ ਗਣੇਸ਼ ਵੀ ਇਹਨਾਂ ਦੇ ਨਾਲ ਰਾਜੀ ਖੁਸ਼ੀ ਰਹਿ ਰਿਹਾ ਸੀ। ਤੇ ਬੇਟੇ ਪਿਤਾ ਨੂੰ ਪਿਆਰ ਵੀ ਕਰਦੇ ਸੀ ਤੇ ਪਿਤਾ ਵੀ ਪਰਿਵਾਰ ਨੂੰ ਪਿਆਰ ਕਰਦਾ ਸੀ। ਪਰ ਘਰ ਦੇ ਵਿੱਚ ਕਾਫੀ ਜ਼ਿਆਦਾ ਪੈਸੇ ਦੀ ਦਿੱਕਤ ਰਿਹਾ ਕਰਦੀ ਸੀ। ਤਾਂ ਇਸ ਤੋਂ ਬਾਅਦ ਪੈਸਿਆਂ ਦੀ ਕਿੱਲਤ ਦੀ ਵਜ੍ਹਾ ਦੇ ਕਾਰਨ ਉਹਨਾਂ ਦੇ ਦੁਆਰਾ ਇੱਕ ਪਲਾਨ ਬਣਾਇਆ ਜਾਂਦਾ ਕਿ ਪਿਤਾ ਨੂੰ ਹੀ ਮਾਰ ਕੇ ਕਿਉਂ ਨਾ ਪੈਸੇ ਬਟੋਰੇ ਜਾਣ। ਤੇ ਇਸੇ ਤੋਂ ਬਾਅਦ ਦੋਨਾਂ ਬੇਟਿਆਂ ਦੇ ਵੱਲੋਂ ਪਿਤਾ ਦੇ ਨਾਮ ਉੱਤੇ ਚਾਰ ਟਰਮ ਇੰਸ਼ੋਰੈਂਸ ਕਰਵਾਏ ਜਾਂਦੇ ਨੇ, ਜਿਨ੍ਹਾਂ ਦੀ ਟੋਟਲ ਕੀਮਤ 3 ਕਰੋੜ ਰੁਪਏ ਸੀ, ਯਾਨੀ ਕਿ ਜੇਕਰ ਪਿਤਾ ਦੀ ਮੌਤ ਹੋ ਜਾਂਦੀ ਹੈ ਤਾਂ ਇਹ 3 ਕਰੋੜ ਰੁਪਏ ਉਹਨਾਂ ਨੂੰ ਮਿਲ ਜਾਣਗੇ। ਇੰਸ਼ੋਰੈਂਸ ਕਰਵਾਉਣ ਤੋਂ ਬਾਅਦ ਬੇਟਿਆਂ ਦੇ ਦੁਆਰਾ ਪੈਸੇ ਦੇ ਲਾਲਚ ਦੇ ਵਿੱਚ ਪਿਤਾ ਨੂੰ ਮਾਰਨ ਦੀ ਪਲੈਨਿੰਗ ਬਣਾਈ ਜਾਂਦੀ ਹੈ ਤੇ ਸੋਚਿਆ ਜਾਂਦਾ ਕਿ ਪਿਤਾ ਨੂੰ ਮਾਰਿਆ ਕਿਸ ਤਰੀਕੇ ਨਾਲ ਜਾਵੇ ਕਿ ਕਿਸੇ ਨੂੰ ਸ਼ੱਕ ਵੀ ਨਾ ਹੋਵੇ, ਇਹ ਐਕਸੀਡੈਂਟ ਵੀ ਲੱਗੇ, ਯਾਨੀ ਕਿ ਨੈਚੁਰਲ ਡੈਥ ਵੀ ਲੱਗੇ, ਤਾਂ ਹੀ ਸਾਨੂੰ 3 ਕਰੋੜ ਰੁਪਏ ਮਿਲ ਸਕਦੇ ਨੇ। ਤਾਂ ਇਹਨਾਂ ਦੇ ਦੁਆਰਾ ਸੋਚਿਆ ਜਾਂਦਾ ਕਿ ਜੰਗਲੀ ਇਲਾਕਾ, ਜੇਕਰ ਪਿਤਾ ਨੂੰ ਕੋਈ ਸੱਪ ਦੇ ਦੁਆਰਾ ਡੱਸ ਲਿਆ ਜਾਂਦਾ ਤਾਂ ਲੋਕਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸ਼ੱਕ ਵੀ ਨਹੀਂ ਹੋਊਗਾ ਤੇ ਸਾਨੂੰ ਇੰਸ਼ੋਰੈਂਸ ਵੀ ਮਿਲ ਜੂ। ਤੇ ਫਿਰ ਉਹਨਾਂ ਦੇ ਵੱਲੋਂ ਆਪਦੇ ਚਾਰ ਦੋਸਤਾਂ ਨੂੰ ਆਪਦੇ ਨਾਲ ਮਿਲਾਇਆ ਜਾਂਦਾ ਤੇ ਫਿਰ ਇੱਕ ਕੋਬਰਾ ਸੱਪ ਦਾ ਇੰਤਜ਼ਾਮ ਕੀਤਾ ਜਾਂਦਾ। ਪਹਿਲਾਂ ਪਿਤਾ ਨੂੰ ਕੋਬਰਾ ਸੱਪ ਤੋਂ ਡਸਵਾਇਆ ਜਾਂਦਾ, ਜਿਸ ਤੋਂ ਬਾਅਦ ਵੀ ਪਿਤਾ ਬਚ ਗਿਆ। ਤੇ ਫਿਰ ਇਹਨਾਂ ਚਾਰਾਂ ਦੋਸਤਾਂ ਨੂੰ ਕਿਹਾ ਜਾਂਦਾ ਕਿ ਇੱਕ ਰੈਟਲ ਸਨੇਕ ਲੈ ਕੇ ਆਓ ਜੋ ਜ਼ਿਆਦਾ ਜ਼ਹਿਰੀਲਾ ਹੁੰਦਾ। ਤੇ ਉਸ ਤੋਂ ਬਾਅਦ ਇੱਕ ਰੈਟਲ ਸਨੇਕ ਲੈ ਕੇ ਆਇਆ ਜਾਂਦਾ ਤੇ ਪਿਤਾ ਨੂੰ ਰਾਤ ਦੇ ਸਮੇਂ ਫਿਰ ਤੋਂ ਗਰਦਨ ਦੇ ਨੀਚੇ ਡਸਵਾਇਆ ਜਾਂਦਾ। ਤੇ ਉਸ ਤੋਂ ਬਾਅਦ ਉਹ ਇੰਤਜ਼ਾਰ ਕਰਦੇ ਨੇ, ਤੁਰੰਤ ਹੀ ਉਸ ਨੂੰ ਹਸਪੀਟਲ ਨਹੀਂ ਲੈ ਕੇ ਜਾਂਦੇ ਕਿ ਪਿਤਾ ਮਰ ਜੇ, ਤੇ ਫਿਰ ਹਸਪੀਟਲ ਦੇ ਵਿੱਚ ਉਸ ਦੀ ਮੌਤ ਹੋ ਗਈ। ਜਦੋਂ ਪਿਤਾ ਦੀ ਮੌਤ ਹੋ ਗਈ ਤਾਂ ਹੁਣ ਇੰਸ਼ੋਰੈਂਸ ਕਲੇਮ ਕਰਨ ਦੇ ਲਈ ਉਹਨਾਂ ਨੂੰ ਇੱਕ ਮੈਡੀਕਲ ਸਰਟੀਫਿਕੇਟ ਦੀ ਵੀ ਜ਼ਰੂਰਤ ਸੀ, ਡੈਥ ਸਰਟੀਫਿਕੇਟ ਦੀ ਜ਼ਰੂਰਤ ਸੀ। ਤਾਂ ਉਹ ਪਿਤਾ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ, ਉੱਥੇ ਉਹਦਾ ਪੋਸਟਮਾਰਟਮ ਹੁੰਦਾ, ਜਿੱਥੇ ਇਹ ਕਨਫਰਮ ਹੁੰਦਾ ਕਿ ਪਿਤਾ ਦੀ ਮੌਤ ਹੈ ਜਿਹੜੀ ਉਹ ਸੱਪ ਦੀ ਕੱਟਣ ਦੀ ਵਜ੍ਹਾ ਦੇ ਕਾਰਨ ਹੋਈ ਹੈ, ਯਾਨੀ ਕਿ ਇੱਕ ਐਕਸੀਡੈਂਟ ਆ। ਤੇ ਜਦੋਂ ਬੇਟਿਆਂ ਨੂੰ ਪਿਤਾ ਦਾ ਡੈਥ ਸਰਟੀਫਿਕੇਟ ਮਿਲ ਗਿਆ ਤਾਂ ਉਹਨਾਂ ਦੇ ਦੁਆਰਾ ਸਰਟੀਫਿਕੇਟ ਲੈਤਾ ਜਾਂਦਾ ਤੇ ਇੰਸ਼ੋਰੈਂਸ ਕੰਪਨੀ ਦੇ ਏਜੰਟਾਂ ਨੂੰ ਦੇ ਦਿੱਤਾ ਜਾਂਦਾ ਤਾਂ ਕਿ ਇੰਸ਼ੋਰੈਂਸ ਕਲੇਮ ਕਰ ਸਕਣ। ਤਾਂ ਇਸ ਤੋਂ ਬਾਅਦ ਏਜੰਟਾਂ ਦੇ ਦੁਆਰਾ ਥੋੜਾ ਛਾਣਬੀਣ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਕੁਝ ਸ਼ੱਕ ਹੁੰਦਾ। ਸ਼ੱਕ ਇਸ ਗੱਲ ਤੋਂ ਹੁੰਦਾ ਕਿ ਪਿਤਾ ਨੂੰ ਕੁਝ ਦਿਨ ਪਹਿਲਾਂ ਵੀ ਇੱਕ ਸੱਪ ਨੇ ਕੱਟਿਆ ਸੀ ਤੇ ਹੁਣ ਦੁਬਾਰਾ ਤੋਂ ਸੱਪ ਨੇ ਕੱਟਿਆ। ਦੂਸਰੀ ਗੱਲ ਇਹ ਸੀ ਕਿ ਜਿਸ ਸੱਪ ਨੇ ਪਿਤਾ ਨੂੰ ਕੱਟਿਆ ਸੀ ਉਹ ਦਰਅਸਲ ਇੱਕ ਰੈਟਲ ਸਨੇਕ ਸੀ, ਜੋ ਕਿ ਇੰਡੀਆ ਦੇ ਵਿੱਚ ਲਗਭਗ ਨਹੀਂ ਮਿਲਦੇ ਤੇ ਉਸ ਇਲਾਕੇ ਦੇ ਵਿੱਚ, ਯਾਨੀ ਤਾਮਿਲਨਾਡੂ ਦੇ ਇਸ ਇਲਾਕੇ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਮਿਲਦੇ, ਜਿਸ ਵਜ੍ਹਾ ਦੇ ਕਾਰਨ ਇੰਸ਼ੋਰੈਂਸ ਏਜੰਟਾਂ ਨੂੰ ਵੀ ਸ਼ੱਕ ਹੋਇਆ ਤੇ ਉਹ ਸਿੱਧੇ ਇਹ ਪੂਰੀ ਕਹਾਣੀ ਲੈ ਕੇ ਤਾਮਿਲਨਾਡੂ ਦੇ ਆਈਜੀ ਦੇ ਕੋਲ ਜਾ ਪਹੁੰਚੇ ਕਿ ਇਹ ਗੱਲ ਆ। ਤਾਂ ਉਸ ਤੋਂ ਬਾਅਦ ਆਈਜੀ ਦੇ ਦੁਆਰਾ ਇੱਕ ਐਸਆਈਟੀ ਬਣਾਈ ਜਾਂਦੀ ਹੈ ਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ। ਤਾਂ ਜਾਂਚ ਦੇ ਵਿੱਚ ਉਹਨਾਂ ਦੀ ਟ੍ਰਾਂਜੈਕਸ਼ਨ ਹਿਸਟਰੀ ਤੋਂ ਚਾਰ ਲੜਕਿਆਂ ਦਾ ਪਤਾ ਲੱਗਦਾ, ਜੋ ਉਹਨਾਂ ਦੇ ਦੋਸਤ ਸੀ, ਜਿਨ੍ਹਾਂ ਨੂੰ ਉਹਨਾਂ ਨੇ ਹਾਇਰ ਕੀਤਾ ਸੀ ਤੇ ਜਿਨ੍ਹਾਂ ਦੇ ਦੁਆਰਾ ਇਹਨਾਂ ਸੱਪਾਂ ਨੂੰ ਖਰੀਦਿਆ ਗਿਆ ਸੀ। ਤੇ ਉਦੋਂ ਪੁਲਿਸ ਦੇ ਦੁਆਰਾ ਉਹਨਾਂ ਚਾਰਾਂ ਨੂੰ ਚੱਕਿਆ ਜਾਂਦਾ ਤਾਂ ਉਹਨਾਂ ਦੇ ਦੁਆਰਾ ਉਹਨਾਂ ਦੇ ਹੀ ਬੇਟਿਆਂ ਦੇ ਨਾਂ ਲੈ ਲਿੱਤੇ ਜਾਂਦੇ ਨੇ। ਤਾਂ ਪੁਲਿਸ ਦੇ ਦੁਆਰਾ ਗਣੇਸ਼ ਦੇ ਦੋਨਾਂ ਬੇਟਿਆਂ ਨੂੰ ਚੱਕਿਆ ਜਾਂਦਾ ਤੇ ਉਹਨਾਂ ਤੋਂ ਸੱਚ ਉਗਲਵਾਇਆ ਜਾਂਦਾ। ਤਾਂ ਉਹ ਮੰਨ ਵੀ ਗਏ ਕਿ ਹਾਂ, ਅਸੀਂ ਪਿਤਾ ਨੂੰ ਇੱਕ ਵਾਰ ਨਹੀਂ ਬਲਕਿ ਦੋ ਵਾਰ ਸੱਪ ਤੋਂ ਡਸਵਾਇਆ ਸੀ ਤਾਂ ਕਿ ਇੰਸ਼ੋਰੈਂਸ ਦੇ ਪੈਸੇ ਸਾਨੂੰ ਮਿਲ ਸਕਣ, 3 ਕਰੋੜ ਰੁਪਇਆ। ਸਾਡਾ ਇਸ ਵੀਡੀਓ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਨਹੀਂ ਆ, ਸਿਰਫ ਤੇ ਸਿਰਫ ਜਾਣੂ ਕਰਵਾਉਣਾ ਕਿ ਸਾਡੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਦੀਆਂ ਘਟੀਆ ਘਟਨਾਵਾਂ ਘਟ ਰਹੀਆਂ ਨੇ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।